ਮੇਰੇ ਚੈਨਲ Sohni Dharat Punjab Di ਨੂੰ ਦੇਖ ਰਹੇ ਮੇਰੇ ਰੱਬ ਵਰਗੇ ਦਰਸ਼ਕ ਵੀਰ ਅਤੇ ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਕਰਮਜੀਤ ਰੰਗੀਆਂ। ਦੋਸਤੋ, ਜਿਵੇਂ ਮੈਂ ਪਹਿਲਾਂ ਤੁਹਾਨੂੰ ਮੇਰੇ ਚੈਨਲ Sohni Dharat Punjab Di ਤੇ ਪ੍ਰੋਗਰਾਮ ਰੰਗਲੀ ਦੁਨੀਆ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਦੇਖਣ ਵਾਲੀ ਚੀਜ਼ ਦੇ ਦਰਸ਼ਨ ਕਰਵਾਏ ਸੀ, ਤੁਹਾਨੂੰ ਦਿਖਾਇਆ ਸੀ Chandigarh ਦੇ ਰੌਕ ਗਾਰਡਨ ਦੇ ਵਿੱਚ ਬਣੇ ਹੋਏ ਡੋਲ ਮਿਊਜ਼ੀਅਮ। ਤੁਹਾਨੂੰ ਮੈਂ ਦਰਸ਼ਨ ਕਰਾਏ ਸੀ ਡੋਲ ਮਿਊਜ਼ੀਅਮ ਦੇ। ਤੇ ਅੱਜ ਮੈਂ ਫਿਰ ਆਪਣੇ ਦੋਸਤਾਂ ਨਾਲ Chandigarh ਆਇਆ ਹੋਇਆ ਸੀ। ਤਾਂ ਹੁਣ ਇੱਥੇ ਦੋਸਤੋ ਸ਼ਾਮ ਦਾ ਟਾਈਮ ਹੈ ਤੇ ਦੋਸਤੋ ਮੈਂ ਤੁਹਾਨੂੰ ਦਿਖਾਉਂਦਾ ਹਾਂ Chandigarh ਸੁਖਨਾ ਝੀਲ ਦਾ ਨਜ਼ਾਰਾ। ਤੇ ਸ਼ਾਮ ਨੂੰ ਇੱਥੇ ਬੜੀ ਹੀ ਰੌਣਕ ਹੁੰਦੀ ਹੈ ਤੇ ਇੱਥੋਂ ਦਾ ਨਜ਼ਾਰਾ ਦੇਖਣ ਵਾਲਾ ਹੁੰਦਾ ਹੈ ਦੋਸਤੋ। Chandigarh ਦੇ ਵਿੱਚ ਦੋਸਤੋ ਬੇਸ਼ੱਕ ਤੁਸੀਂ ਬਹੁਤ ਘੁੰਮੇ ਹੋਵੋਗੇ, ਪਰ ਜੇ ਤੁਸੀਂ ਕਦੇ Chandigarh ਦੇ ਵਿੱਚ ਆ ਕੇ ਆਹ ਸੁਖਨਾ ਝੀਲ ਦਾ ਨਜ਼ਾਰਾ ਨਹੀਂ ਲਿਆ ਤਾਂ ਸਮਝੋ ਦੋਸਤੋ ਕੁਛ ਵੀ ਨਹੀਂ ਦੇਖਿਆ। ਆਹ ਦੇਖੋ ਦੋਸਤੋ, ਜੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਆਓਗੇ, ਆਪਣੇ ਬੱਚਿਆਂ ਦੇ ਨਾਲ ਆਓਗੇ ਤਾਂ ਇੱਥੇ ਬੱਚਿਆਂ ਦੇ ਇੰਜੋਏ ਲਈ ਬਹੁਤ ਵਧੀਆ ਵਧੀਆ ਚੀਜ਼ਾਂ ਨੇ, ਝੂਲੇ ਹੈਗੇ ਨੇ। ਦੇਖੋ ਜਿਵੇਂ ਆਹ ਟ੍ਰੇਨ ਦਾ ਦ੍ਰਿਸ਼ ਸੀਗਾ, ਦੇਖੋ ਕਿੰਨੇ ਵਧੀਆ ਲੱਗਦੇ ਆ, ਬੱਚੇ ਕਿੰਨਾ ਆਨੰਦ ਲੈ ਰਹੇ ਨੇ, ਮਜ਼ਾ ਲੈ ਰਹੇ ਹਨ। ਉਹ ਦੇਖੋ ਪਿੱਛੇ ਕਿੰਨਾ ਸੋਹਣਾ ਦ੍ਰਿਸ਼ ਬਣ ਰਿਹਾ ਹੈਗਾ ਨਾ, ਬੀੜੀਆਂ ਖੜ੍ਹੀਆਂ ਹੈਗੀਆਂ ਨੇ ਅਤੇ ਹਰਿਆਲੀ ਹੈਗੀ ਆ। ਇਸ ਤਰ੍ਹਾਂ ਲੱਗਦਾ ਜਿਵੇਂ ਕੁਦਰਤ ਨੇ ਇੱਕ ਪਹਾੜਾਂ ਨੂੰ ਆਪਣੀ ਤਰਤੀਬ ਨਾਲ ਸਜਾਇਆ ਹੋਵੇ ਦੋਸਤੋ ਨਾ। ਦੇਖੋ ਕਿੱਡਾ ਕਿੱਡਾ ਕਿੱਡੀ ਕਿੱਡੀ ਦੂਰ ਦੂਰ ਤੱਕ ਪਿਆ, ਦੇਖੋ ਸਮੁੰਦਰ ਲੱਗ ਰਿਹਾ ਪੂਰਾ ਨਾ। ਘੁੰਮਣਾ ਫਿਰਨਾ ਬਹੁਤ ਚੰਗੀ ਗੱਲ ਹੈ ਦੋਸਤੋ। ਮੇਰੇ ਦੋਸਤ ਕਈ ਬਹੁਤ ਘੁੰਮਣ ਫਿਰਨ ਦੇ ਬਹੁਤ ਸ਼ੌਕੀਨ ਹੁੰਦੇ ਹਨ। ਘੁੰਮਣਾ ਫਿਰਨਾ ਕੋਈ ਮਾੜੀ ਗੱਲ ਨਹੀਂ, ਮੈਂ ਕਹਿਣਾ ਵੀ ਘੁੰਮਣਾ ਫਿਰਨਾ ਬਹੁਤ ਚੰਗੀ ਗੱਲ ਹੈ ਦੋਸਤੋ। ਘੁੰਮਣ ਫਿਰਨ ਦੇ ਨਾਲ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ। ਚੰਗੇ ਚੰਗੇ ਇਤਿਹਾਸਕ ਥਾਵਾਂ ਦੇਖਿਆ ਕਰੋ, ਹੈ ਨਾ, ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋ, ਤੁਸੀਂ ਇਤਿਹਾਸ ਨਾਲ ਜੁੜੋਗੇ, ਉਹਨਾਂ ਸਥਾਨਾਂ ਦੇ ਨਾਲ ਜੁੜੋਗੇ, ਉਹਨਾਂ ਦੀ ਸਥਾਨਾਂ ਦੀ ਮਹੱਤਤਾ ਨੂੰ ਸਮਝੋਗੇ ਦੋਸਤੋ। ਠੀਕ, ਤੁਸੀਂ ਵਿਦੇਸ਼ਾਂ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨਾ ਮਰਜ਼ੀ ਘੁੰਮੋ ਦੋਸਤੋ, ਮੈਂ ਨਹੀਂ ਤੁਹਾਨੂੰ ਮਨ੍ਹਾ ਕਰਦਾ, ਕਿਉਂਕਿ ਘੁੰਮਣ ਫਿਰਨ ਦੇ ਨਾਲ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ, ਨੌਲੇਜ ਮਿਲਦੀ ਹੈ ਤੁਹਾਨੂੰ, ਹੈ ਨਾ। ਅਤੇ ਪਰ ਕੀ ਹੈ ਵੀ ਯਾਰ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ, ਬਹੁਤ ਸਾਰੇ ਇਹੋ ਜਿਹੇ ਇਤਿਹਾਸਕ ਸਥਾਨ ਪਏ ਨੇ, ਇਸ ਤਰ੍ਹਾਂ ਦੇ ਬਹੁਤ ਸਾਰੇ ਦਰਸ਼ਨ ਕਰਨ ਵਾਲੇ ਇਤਿਹਾਸਕ ਸਥਾਨ ਪਏ ਨੇ। ਮੈਂ ਕਹਿਣਾ ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਘੁੰਮੋ, ਪਰ ਇੰਡੀਆ ਨੂੰ ਤਾਂ ਚੰਗੀ ਤਰ੍ਹਾਂ ਘੁੰਮ ਲਓ ਦੋਸਤੋ। ਇੰਡੀਆ ਦੇ ਵਿੱਚ ਬਹੁਤ ਬਹੁਤ ਆਪਣੇ ਇਹੋ ਜਿਹੇ ਘੈਂਟ ਜਗ੍ਹਾ ਪਈਆਂ ਨੇ। ਜੇ ਤੁਸੀਂ ਆਪਣੇ ਜੇ ਤੁਸੀਂ ਇੱਥੇ ਘੁੰਮਣ ਆਓਗੇ ਦੋਸਤੋ, ਆਪਣੇ ਦੋਸਤਾਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ, ਹੈ ਨਾ, ਤਾਂ ਤੁਹਾਡਾ ਇੱਥੇ ਬਹੁਤ ਵਧੀਆ ਇੰਜੋਏ ਹੋਊਗਾ। ਤੁਹਾਡੇ ਬੱਚੇ, ਤੁਹਾਡੀ ਫੈਮਿਲੀ, ਤੁਹਾਡਾ ਪਰਿਵਾਰ, ਤੁਹਾਡੇ ਦੋਸਤ ਸਾਰੇ ਖੁਸ਼ ਹੋ ਕੇ ਜਾਣਗੇ। ਜਿੰਨਾ ਵੀ ਤੁਹਾਡਾ ਪੈਸਾ ਇੱਥੇ ਖਰਚ ਹੋਊਗਾ, ਵੈਸੇ ਤਾਂ ਘੁੰਮਣਾ ਫਿਰਨਾ ਫਰੀ ਆ, ਬੱਚਿਆਂ ਨੂੰ ਝੂਲਿਆਂ ਵਗੈਰਾ 'ਤੇ ਮਾੜਾ ਮੋਟਾ ਇੱਥੇ ਲੱਗਦਾ ਹੋਊ ਪੈਸਾ, ਠੀਕ ਹੈ, ਤਾਂ ਉਹਦਾ ਤੁਹਾਨੂੰ ਮੁੱਲ ਮਿਲੂਗਾ, ਠੀਕ ਹੈ। ਅਤੇ ਸ਼ਾਮ ਦੇਖੋ, ਸ਼ਾਮ ਨੂੰ ਹੁੰਦੀ ਜਾਂਦੀ ਹੈ ਨਾ, ਕਿੰਨਾ ਘੈਂਟ ਲੱਗ ਰਿਹਾ ਦ੍ਰਿਸ਼ ਇੱਥੋਂ ਦਾ, ਠੀਕ ਹੈ। ਅਤੇ ਇੱਥੇ ਕਈ ਬੱਚੇ ਸ਼ਾਇਦ ਆਪਣੇ ਵਰਜਿਸ਼ ਕਰਨ ਵੀ ਆਉਂਦੇ ਨੇ, ਆਪਦੀ ਜ਼ੋਰ ਅਜ਼ਮਾਇਸ਼ ਕਰਦੇ ਨੇ ਬੱਚੇ, ਹੈ ਨਾ। ਵੀਡੀਓ ਨੂੰ ਸਕਿੱਪ ਨਾ ਕਰਿਓ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਿਓ ਅਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਅਤੇ ਕਿਰਪਾ ਕਰਕੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਦੋਸਤੋ। ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ, ਬਹੁਤ ਸਮਾਂ ਲੱਗਦਾ ਵੀਡੀਓ ਬਣਾਉਣ 'ਤੇ, ਕਾਫੀ ਮਿਹਨਤ ਲੱਗਦੀ ਦੋਸਤੋ, ਠੀਕ ਹੈ। ਐਂਡ ਤੱਕ ਵੀਡੀਓ ਨੂੰ ਦੇਖਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੋਸਤੋ। ਬੱਦਲ ਜਿਹਾ ਕਿੰਨਾ ਸੋਹਣਾ ਆ ਗਿਆ।